ਕੀ passport ਬਣਾਉਣ ਸਮੇਂ ਤੁਹਾਨੂੰ ਵੀ ਚੱਕਰ ਲਗਾਉਣੇ ਪੈਂਦੇ ਨੇ ਦਫ਼ਤਰ ਦੇ? passport ਬਣਵਾਉਣ ਸਮੇਂ ਇਹਨਾਂ ਗਲਤੀਆਂ ਤੋਂ ਬਚੋ, ਤੁਹਾਡਾ passport ਫਟਾਫਟ ਘਰ ਪਹੁੰਚੇਗਾ। ਸੁਣੋ ਕਿਵੇਂ। passport ਅਪਲਾਈ ਕਰਨ ਵਿੱਚ ਕਈ ਵਾਰ ਕੁਝ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਲੋਕਾਂ ਨੂੰ ਲੱਗਦਾ ਹੈ ਕਿ ਇਹ ਕੰਮ ਬਹੁਤ ਔਖਾ ਹੈ ਤੇ ਇਸ ਲਈ ਉਹ ਅਰਜ਼ੀ ਵਿੱਚ ਛੋਟੀਆਂ-ਛੋਟੀਆਂ ਗਲਤੀਆਂ ਕਰ ਬੈਠਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ passport ਦਫ਼ਤਰ ਦੇ ਚੱਕਰ ਕੱਟਣੇ ਪੈਂਦੇ ਨੇ। ਖੇਤਰੀ passport ਅਧਿਕਾਰੀ ਦੱਸ ਰਹੇ ਨੇ ਕਿ passport ਲਈ ਅਪਲਾਈ ਕਰਦੇ ਸਮੇਂ ਗਲਤੀਆਂ ਤੋਂ ਕਿਵੇਂ ਬਚਿਆ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਬਿਨੈਕਾਰ ਹਦਾਇਤਾਂ ਦੀ ਪਾਲਣਾ ਕਰਦਾ ਹੈ ਤਾਂ passport ਨਿਰਧਾਰਤ ਸਮੇਂ ਵਿੱਚ ਘਰ ਪਹੁੰਚ ਜਾਵੇਗਾ। ਬਿਨੈਕਾਰ ਨੂੰ ਆਪਣੀ ਮੌਜੂਦਾ ਰਿਹਾਇਸ਼, ਜਿੱਥੇ ਬਿਨੈਕਾਰ ਵਰਤਮਾਨ ਵਿੱਚ ਰਹਿ ਰਿਹਾ ਹੈ, ਸਿਰਫ ਪਤੇ ਵਿੱਚ ਦਰਜ ਕਰਨਾ ਚਾਹੀਦਾ ਹੈ, ਨਾ ਕਿ ਸਥਾਈ ਪਤੇ ਦੇ ਵਿੱਚ। ਕਿਰਾਏ ਤੇ ਰਹਿਣ ਵਾਲੇ ਜ਼ਿਆਦਾਤਰ ਲੋਕ ਇਸ ਤਰ੍ਹਾਂ ਦੀ ਗਲਤੀ ਕਰਦੇ ਨੇ, ਜਿਸ ਕਾਰਨ ਸਮੱਸਿਆਵਾਂ ਪੈਦਾ ਹੁੰਦੀਆਂ ਨੇ। ਜੇਕਰ passport ਅਰਜ਼ੀ ਦੇ ਸਮੇਂ ਬਿਨੈਕਾਰ ਕੋਲ ਪੁਰਾਣਾ passport ਹੈ ਤਾਂ ਬਿਨੈਕਾਰ ਨੂੰ ਸਿਰਫ ਰੀ-ਇਸ਼ੂ ਸ਼੍ਰੇਣੀ ਵਿੱਚ ਅਰਜ਼ੀ ਦੇਣੀ ਚਾਹੀਦੀ ਹੈ। ਪਹਿਲੀ ਵਾਰ passport ਲਈ ਬਿਨੈ ਕਰਨ ਵਾਲੇ ਬਿਨੈਕਾਰਾਂ ਨੂੰ ਤਾਜ਼ਾ ਸ਼੍ਰੇਣੀ ਵਿੱਚ ਅਪਲਾਈ ਕਰਨਾ ਯਕੀਨੀ ਬਣਾਉਣਾ ਚਾਹੀਦਾ ਹੈ। ਜੇਕਰ ਬਿਨੈਕਾਰ ਨੇ ਪਹਿਲਾਂ passport ਲਈ ਅਰਜ਼ੀ ਦਿੱਤੀ ਹੈ ਪਰ ਕੁਝ ਕਾਰਨਾਂ ਕਰਕੇ passport ਪ੍ਰਾਪਤ ਨਹੀਂ ਹੋਇਆ, ਤਾਂ ਦੁਬਾਰਾ ਅਪਲਾਈ ਕਰਦੇ ਸਮੇਂ ਪੁਰਾਣੇ passport ਦੀ ਅਰਜ਼ੀ ਦਾ ਫਾਈਲ ਨੰਬਰ ਜ਼ਰੂਰ ਦੱਸਿਆ ਜਾਵੇ। ਜੇਕਰ ਕੋਈ ਪੁਰਾਣੀ ਫਾਈਲ ਪੈਂਡਿੰਗ ਹੈ ਤਾਂ ਸੰਬੰਧਿਤ ਦਫ਼ਤਰ ਨਾਲ ਸੰਪਰਕ ਕਰਕੇ ਉਸ ਫਾਈਲ ਨੂੰ ਬੰਦ ਕਰਵਾ ਕੇ ਹੀ ਨਵੀਂ ਅਰਜ਼ੀ ਦਿਓ। ਬਿਨੈਕਾਰ ਨੂੰ passport ਅਰਜ਼ੀ ਦੇ ਸਬੰਧ ਵਿੱਚ ਜਮ੍ਹਾਂ ਕੀਤੇ ਜਾਣ ਵਾਲੇ ਆਪਣੇ ਦਸਤਾਵੇਜ਼ਾਂ ਦੀ ਜਾਂਚ ਕਰਨਾ ਯਕੀਨੀ ਬਣਾਉਣਾ ਚਾਹੀਦਾ ਹੈ। ਦਸਤਾਵੇਜ਼ਾਂ ਦੀ ਜਾਂਚ ਕਰਨ ਤੋਂ ਬਾਅਦ ਅਰਜ਼ੀ ਫਾਰਮ ਵਿੱਚ ਸਹੀ ਨਿੱਜੀ ਜਾਣਕਾਰੀ ਜਿਵੇਂ ਕਿ ਨਾਮ, ਮਾਤਾ-ਪਿਤਾ ਦਾ ਨਾਮ, ਜੀਵਨ ਸਾਥੀ ਦਾ ਨਾਮ, ਜਨਮ ਮਿਤੀ ਆਦਿ ਭਰਨਾ ਚਾਹੀਦਾ ਹੈ। ਵਿਆਹੁਤਾ ਸਥਿਤੀ ਬਾਰੇ ਸਹੀ ਜਾਣਕਾਰੀ ਦਿਓ। ਤੁਹਾਨੂੰ ਸਿਰਫ ਉਹ ਜਾਣਕਾਰੀ ਦੇਣੀ ਪਵੇਗੀ ਜੋ ਕਾਨੂੰਨੀ ਰੂਪ ਵਿੱਚ ਹੋਵੇਗੀ। ਜਿਵੇਂ ਜੇਕਰ ਕਿਸੇ ਜੋੜੇ ਨੇ ਤਲਾਕ ਲਈ ਅਰਜ਼ੀ ਦਿੱਤੀ ਹੈ ਪਰ ਤਲਾਕ ਕਾਨੂੰਨੀ ਰੂਪ ਵਿੱਚ ਨਹੀਂ ਹੋਇਆ, ਤਾਂ ਵਿਆਹ ਦਾ ਵਿਕਲਪ ਚੁਣਿਆ ਜਾਵੇਗਾ। ਜੇਕਰ ਬਿਨੈਕਾਰ ਕੋਲ ਕੋਈ ਡਿਪਲੋਮੈਟਿਕ ਸਰਕਾਰੀ passport ਹੈ ਰੱਖਿਆ ਹੋਵੇ ਤਾਂ ਕਿਰਪਾ ਕਰਕੇ ਇਸ ਦੀ ਜਾਣਕਾਰੀ ਦਿਓ। ਈ ਸੀ ਐਨ ਆਰ ਸ਼੍ਰੇਣੀ ਵਿੱਚ ਅਰਜ਼ੀ ਦਿੰਦੇ ਸਮੇਂ ਬਿਨੈਕਾਰਾਂ ਨੂੰ ਸਹੀ ਵਿਕਲਪ ਚੁਣਨਾ ਯਕੀਨੀ ਬਣਾਉਣਾ ਹੈ। ਬਿਨੈਕਾਰ ਇਸ ਲਿੰਕ ਰਾਹੀਂ ਵੀ ਸੰਬੰਧ ਵਿੱਚ ਲੋੜੀਂਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਨੇ। Bureau report, daily post Punjabi. ਕੀ passport ਬਣਾਉਣ ਸਮੇਂ ਤੁਹਾਨੂੰ ਵੀ ਚੱਕਰ ਲਗਾਉਣੇ ਪੈਂਦੇ ਨੇ ਦਫ਼ਤਰ ਦੇ? passport ਬਣਵਾਉਣ ਸਮੇਂ ਇਹਨਾਂ ਗਲਤੀਆਂ ਤੋਂ ਬਚੋ, ਤੁਹਾਡਾ passport ਫਟਾਫਟ ਘਰ ਪਹੁੰਚੇਗਾ। ਸੁਣੋ ਕਿਵੇਂ। passport ਅਪਲਾਈ ਕਰਨ ਵਿੱਚ ਕਈ ਵਾਰ ਕੁਝ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਲੋਕਾਂ ਨੂੰ ਲੱਗਦਾ ਹੈ ਕਿ ਇਹ ਕੰਮ ਬਹੁਤ ਔਖਾ ਹੈ ਤੇ ਇਸ ਲਈ ਉਹ ਅਰਜ਼ੀ ਵਿੱਚ ਛੋਟੀਆਂ-ਛੋਟੀਆਂ ਗਲਤੀਆਂ ਕਰ ਬੈਠਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ passport ਦਫ਼ਤਰ ਦੇ ਚੱਕਰ ਕੱਟਣੇ ਪੈਂਦੇ ਨੇ। ਖੇਤਰੀ passport ਅਧਿਕਾਰੀ ਦੱਸ ਰਹੇ ਨੇ ਕਿ passport ਲਈ ਅਪਲਾਈ ਕਰਦੇ ਸਮੇਂ ਗਲਤੀਆਂ ਤੋਂ ਕਿਵੇਂ ਬਚਿਆ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਬਿਨੈਕਾਰ ਹਦਾਇਤਾਂ ਦੀ ਪਾਲਣਾ ਕਰਦਾ ਹੈ ਤਾਂ passport ਨਿਰਧਾਰਤ ਸਮੇਂ ਵਿੱਚ ਘਰ ਪਹੁੰਚ ਜਾਵੇਗਾ। ਬਿਨੈਕਾਰ ਨੂੰ ਆਪਣੀ ਮੌਜੂਦਾ ਰਿਹਾਇਸ਼, ਜਿੱਥੇ ਬਿਨੈਕਾਰ ਵਰਤਮਾਨ ਵਿੱਚ ਰਹਿ ਰਿਹਾ ਹੈ, ਸਿਰਫ ਪਤੇ ਵਿੱਚ ਦਰਜ ਕਰਨਾ ਚਾਹੀਦਾ ਹੈ, ਨਾ ਕਿ ਸਥਾਈ ਪਤੇ ਦੇ ਵਿੱਚ। ਕਿਰਾਏ ਤੇ ਰਹਿਣ ਵਾਲੇ ਜ਼ਿਆਦਾਤਰ ਲੋਕ ਇਸ ਤਰ੍ਹਾਂ ਦੀ ਗਲਤੀ ਕਰਦੇ ਨੇ, ਜਿਸ ਕਾਰਨ ਸਮੱਸਿਆਵਾਂ ਪੈਦਾ ਹੁੰਦੀਆਂ ਨੇ। ਜੇਕਰ passport ਅਰਜ਼ੀ ਦੇ ਸਮੇਂ ਬਿਨੈਕਾਰ ਕੋਲ ਪੁਰਾਣਾ passport ਹੈ ਤਾਂ ਬਿਨੈਕਾਰ ਨੂੰ ਸਿਰਫ ਰੀ-ਇਸ਼ੂ ਸ਼੍ਰੇਣੀ ਵਿੱਚ ਅਰਜ਼ੀ ਦੇਣੀ ਚਾਹੀਦੀ ਹੈ। ਪਹਿਲੀ ਵਾਰ passport ਲਈ ਬਿਨੈ ਕਰਨ ਵਾਲੇ ਬਿਨੈਕਾਰਾਂ ਨੂੰ ਤਾਜ਼ਾ ਸ਼੍ਰੇਣੀ ਵਿੱਚ ਅਪਲਾਈ ਕਰਨਾ ਯਕੀਨੀ ਬਣਾਉਣਾ ਚਾਹੀਦਾ ਹੈ। ਜੇਕਰ ਬਿਨੈਕਾਰ ਨੇ ਪਹਿਲਾਂ passport ਲਈ ਅਰਜ਼ੀ ਦਿੱਤੀ ਹੈ ਪਰ ਕੁਝ ਕਾਰਨਾਂ ਕਰਕੇ passport ਪ੍ਰਾਪਤ ਨਹੀਂ ਹੋਇਆ, ਤਾਂ ਦੁਬਾਰਾ ਅਪਲਾਈ ਕਰਦੇ ਸਮੇਂ ਪੁਰਾਣੇ passport ਦੀ ਅਰਜ਼ੀ ਦਾ ਫਾਈਲ ਨੰਬਰ ਜ਼ਰੂਰ ਦੱਸਿਆ ਜਾਵੇ। ਜੇਕਰ ਕੋਈ ਪੁਰਾਣੀ ਫਾਈਲ ਪੈਂਡਿੰਗ ਹੈ ਤਾਂ ਸੰਬੰਧਿਤ ਦਫ਼ਤਰ ਨਾਲ ਸੰਪਰਕ ਕਰਕੇ ਉਸ ਫਾਈਲ ਨੂੰ ਬੰਦ ਕਰਵਾ ਕੇ ਹੀ ਨਵੀਂ ਅਰਜ਼ੀ ਦਿਓ। ਬਿਨੈਕਾਰ ਨੂੰ passport ਅਰਜ਼ੀ ਦੇ ਸਬੰਧ ਵਿੱਚ ਜਮ੍ਹਾਂ ਕੀਤੇ ਜਾਣ ਵਾਲੇ ਆਪਣੇ ਦਸਤਾਵੇਜ਼ਾਂ ਦੀ ਜਾਂਚ ਕਰਨਾ ਯਕੀਨੀ ਬਣਾਉਣਾ ਚਾਹੀਦਾ ਹੈ। ਦਸਤਾਵੇਜ਼ਾਂ ਦੀ ਜਾਂਚ ਕਰਨ ਤੋਂ ਬਾਅਦ ਅਰਜ਼ੀ ਫਾਰਮ ਵਿੱਚ ਸਹੀ ਨਿੱਜੀ ਜਾਣਕਾਰੀ ਜਿਵੇਂ ਕਿ ਨਾਮ, ਮਾਤਾ-ਪਿਤਾ ਦਾ ਨਾਮ, ਜੀਵਨ ਸਾਥੀ ਦਾ ਨਾਮ, ਜਨਮ ਮਿਤੀ ਆਦਿ ਭਰਨਾ ਚਾਹੀਦਾ ਹੈ। ਵਿਆਹੁਤਾ ਸਥਿਤੀ ਬਾਰੇ ਸਹੀ ਜਾਣਕਾਰੀ ਦਿਓ। ਤੁਹਾਨੂੰ ਸਿਰਫ ਉਹ ਜਾਣਕਾਰੀ ਦੇਣੀ ਪਵੇਗੀ ਜੋ ਕਾਨੂੰਨੀ ਰੂਪ ਵਿੱਚ ਹੋਵੇਗੀ। ਜਿਵੇਂ ਜੇਕਰ ਕਿਸੇ ਜੋੜੇ ਨੇ ਤਲਾਕ ਲਈ ਅਰਜ਼ੀ ਦਿੱਤੀ ਹੈ ਪਰ ਤਲਾਕ ਕਾਨੂੰਨੀ ਰੂਪ ਵਿੱਚ ਨਹੀਂ ਹੋਇਆ, ਤਾਂ ਵਿਆਹ ਦਾ ਵਿਕਲਪ ਚੁਣਿਆ ਜਾਵੇਗਾ। ਜੇਕਰ ਬਿਨੈਕਾਰ ਕੋਲ ਕੋਈ ਡਿਪਲੋਮੈਟਿਕ ਸਰਕਾਰੀ passport ਹੈ ਰੱਖਿਆ ਹੋਵੇ ਤਾਂ ਕਿਰਪਾ ਕਰਕੇ ਇਸ ਦੀ ਜਾਣਕਾਰੀ ਦਿਓ। ਈ ਸੀ ਐਨ ਆਰ ਸ਼੍ਰੇਣੀ ਵਿੱਚ ਅਰਜ਼ੀ ਦਿੰਦੇ ਸਮੇਂ ਬਿਨੈਕਾਰਾਂ ਨੂੰ ਸਹੀ ਵਿਕਲਪ ਚੁਣਨਾ ਯਕੀਨੀ ਬਣਾਉਣਾ ਹੈ। ਬਿਨੈਕਾਰ ਇਸ ਲਿੰਕ ਰਾਹੀਂ ਵੀ ਸਬੰਧ ਵਿੱਚ ਲੋੜੀਂਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਨੇ। Bureau report, daily post Punjabi.